ਮੈਂ ਮੁੰਡੇ ਹੀ ਲੈਣਾ ਸੀ, ਕੁੜੀ ਨਹੀਂ ਲੈਣੀ ਸੀ।
ਇਹ ਤੂੰ ਜਾ ਤਾਂ ਸਹੀ, ਜਨਾਨੀ ਜੀ ਖਾ ਜੂ ਤੈਨੂੰ, ਉਹ ਤਾਂ ਭਾਲਦੀ ਰਹਿੰਦੀ ਹੈਗੀ। ਨਿਚੋੜ ਦੂ ਤੈਨੂੰ ਨਿੰਬੂ ਵਾਂਗੂ, ਭੁੱਖਾ ਬਣਿਆ ਕਿਰਾਏ ਦਾ।
ਕਿਰਾਏ ਤੇ ਤੁਸੀਂ ਦਿੰਦੇ ਹੋ ਜੀ?
ਹਾਂਜੀ, ਅਸੀਂ ਦਿੰਨੇ ਆਗੇ।
ਓਹੋ, ਕੀ ਧੀ ਪੁੱਤ 'ਚ ਕੋਈ ਫਰਕ ਸੀਗਾ? ਸਾਰੀ ਜ਼ਿੰਦਗੀ ਮੇਰੀ ਤਾਂ ਬਰਬਾਦ ਕਰਕੇ ਰੱਖਤੀ। ਮੈਂ ਤਾਂ ਕਦੇ ਕੁੱਖ ਸੁਲੱਖਣੀ ਨਹੀਂ ਹੋਣੀ ਹੈਗੀ ਮੇਰੀ। ਚੱਲ ਜੇ ਧੀ ਹੋ ਜਾਂਦੀ, ਮੇਰੀ ਤਾਂ ਕੁੱਖ ਸੁਲੱਖਣੀ ਹੋ ਜਾਂਦੀ। ਨਾਲੇ ਮੇਰਾ ਘਰ ਬਰਬਾਦ, ਆਪ ਤਾਂ ਕਹਿ ਕੇ ਤੁਰ ਗਿਆ ਮੂੰਹ ਚੱਕ ਕੇ। ਬਾਗ ਜੀ ਇੱਥੋਂ ਮੇਰੇ ਆਉਂਦੇ ਤੋਂ ਪਹਿਲਾਂ ਪਹਿਲਾਂ, ਮੇਰੇ ਆਉਂਦੇ ਨੂੰ ਦਿਖਣੀ ਨਹੀਂ ਚਾਹੀਦੀ। ਦੱਸ ਮੈਂ ਕਿੱਧਰ ਜਾਊਂਗੀ?
ਅਜੇ ਇੱਥੇ ਹੀ ਬੈਠੀ ਐ ਤੂੰ?
ਤੇ ਹੋਰ ਕਿੱਥੇ ਜਾਵਾਂ ਮੈਂ? ਕਿੱਥੇ ਜਾਊਂਗੀ? ਉਰੀ ਰਹੂੰਗੀ ਮੈਂ ਤਾਂ।
ਮੈਂ ਤਾਂ ਇੱਥੋਂ ਕੀ ਕਰਾਉਣਾਗਾ? ਮੇਰੇ ਪੱਲੇ ਤੇ ਤੂੰ ਕੁੜੀ ਮਾਰੀ।
ਫਿਰ ਕੁੜੀ ਕਿਹੜਾ ਕਿਸੇ ਦੀ ਸੀ? ਕੁੜੀ ਵੀ ਤਾਂ ਤੁਹਾਡੇ ਕੋਲ ਹੀ ਸੀਗੀ ਫਿਰ।
ਮੈਂ ਤਾਂ ਇੱਥੋਂ ਕਰਾਉਣਾ ਵੀ ਕੀ ਇੱਥੇ?
ਇਹਦੇ 'ਚ ਮੇਰੀ ਕੀ ਗਲਤੀ ਸੀ? ਤੁਸੀਂ ਕਿਉਂ ਇੰਨਾ ਉਹ ਵਿਵਹਾਰ ਕਰਦੇ ਹੋਗੇ ਮੇਰੇ ਨਾਲ? ਇੰਨਾ ਕਿਉਂ ਜਾਗਤੀ ਕਰਦੇ ਹੋ?
ਮੇਰੀ ਗੱਲ ਸੁਣ, ਮੈਂ ਮੁੰਡੇ ਹੀ ਲੈਣਾ ਸੀ, ਕੁੜੀ ਨਹੀਂ ਲੈਣੀ ਸੀ।
ਫਿਰ ਜੇ ਇੱਕ ਕੁੜੀ ਹੋ ਜਾਂਦੀ, ਕੀ ਪਤਾ ਰੱਬ ਦੂਜੀ ਵਾਰੀ ਮੁੰਡਾ ਵੀ ਦੇ ਦਿੰਦਾ। ਤੁਸੀਂ ਤਾਂ ਪਹਿਲੀਆਂ 'ਚ ਮੇਰੇ ਨਾਲ ਇੰਨਾ ਧੱਕਾ ਕਰਕੇ ਹੋਈ ਗੱਲ ਵਾਸ਼ਨ ਕਰਵਾਤਾ ਮੇਰਾ ਜ਼ਬਰਦਸਤੀ।
ਮੇਰੀ ਗੱਲ ਸੁਣ, ਮੈਂ ਤੇਰਾ ਮੂੰਹ ਨਹੀਂ ਦੇਖਣਾ ਚਾਹੁੰਦਾ, ਮੇਰੇ ਘਰੋਂ ਨਿਕਲ ਜਾ।
ਤੇ ਮੈਂ ਕਿੱਥੇ ਜਾਊਂਗੀ ਹੁਣ? ਤੁਸੀਂ ਮੂੰਹ ਨਹੀਂ ਦੇਖਣਾ ਚਾਹੁੰਦੇ ਕਹਿਤਾ।
ਇਹ ਤੈਨੂੰ ਮੈਂ ਨਹੀਂ ਦੱਸ ਸਕਦਾ। ਜਿਹੜੀ ਮੇਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ, ਉਹ ਵਾਪਸ ਨਹੀਂ ਮੁੜਦਾ ਹੁਣ, ਠੀਕ ਹੈ? ਜਿਹੜੇ ਮੈਂ ਸਿਰ ਝੁੱਕ ਐਂ ਤੁਰਨਾ ਸੀ ਝੁੱਕ ਕੇ, ਉਹ ਮੈਂ ਤੁਰ ਨਹੀਂ ਸਕਦਾ ਹੁਣ।
ਅੱਛਾ, ਤੁਸੀਂ ਕਹਿਤਾ ਵੀ ਮੈਂ ਸਿਰ ਚੱਕ ਕੇ ਤੁਰਨਾ ਸੀ ਜੇ ਮੁੰਡਾ ਹੋ ਜਾਂਦਾ, ਕੁੜੀ ਹੋ ਗਿਆ, ਕੁੜੀ ਨਾਲ ਆ ਕੇ ਸਿਰ ਨੀਵਾਂ ਹੋ ਗਿਆ। ਉਹ ਤਾਂ ਦੁਨੀਆ 'ਚ ਆਉਣ ਤੋਂ ਪਹਿਲਾਂ ਹੀ ਤੁਸੀਂ ਮਰਵਾਤੀ ਮੈਥੋਂ ਹੈ। ਰਹਿੰਦਾ ਖੁੰਦਾ ਡਾਕਟਰ ਨੇ ਵੀ ਕਹਿਤਾ, ਕਹਿੰਦਾ ਜਿਹੜਾ ਜ਼ਬਰਦਸਤੀ ਵਾਸ਼ਨ ਕਰਵਾਇਆ ਗਿਆ, ਐਦੋਂ ਬਾਅਦ ਤਾਂ ਤੂੰ ਸਾਰੀ ਉਮਰ ਮਾਂ ਨਹੀਂ ਬਣ ਸਕਦੀ।
ਫਿਰ ਮੈਂ ਤਾਂ ਇੱਥੋਂ ਬਾਂਸ ਤੋਂ ਕੀ ਕਰਾਉਣਾ ਹੈ?
ਮੈਂ ਬਾਂਝ ਕਿਵੇਂ ਬਣੀ? ਤੂੰ ਆਪਦੇ ਆਪ ਬਣਾਇਆ ਮੈਨੂੰ।
ਮੈਂ ਤਾਂ ਇੱਥੋਂ ਕੀ ਕਰਾਉਣਾ? ਸਾਰੀ ਉਮਰ ਮੈਂ ਮੈਨੂੰ ਦਾਗ ਲੱਗ ਗਿਆ ਜਿਹੜਾ।
ਦਾਗ ਤਾਂ ਮੈਨੂੰ ਲੱਗਿਆ ਜਿਹੜਾ ਤੁਸੀਂ ਕਹਿ ਰਹੇ ਹੋਗੇ ਇੱਥੇ ਬਾਗ ਜਾ, ਨਾਲੇ ਮੇਰਾ ਵਾਸ਼ਨ ਕਰਵਾਤਾ, ਨਾਲੇ ਸਾਰੀ ਉਮਰ ਮੈਂ ਮਾਂ ਨਹੀਂ ਬਣ ਸਕਦੀ ਹੈ। ਰਹਿੰਦਾ ਖੁੰਦਾ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਤੈਨੂੰ ਰੱਖਦਾ ਨਹੀਂ ਹੈਗਾ। ਦਾਗ ਤਾਂ ਮੇਰੇ ਮੱਥੇ ਤੇ ਲਾਤਾ ਤੁਸੀਂ।
ਮੈਂ ਤਾਂ ਤੇਰੀ ਫੋਟੋ ਰਹਿ ਗਈ ਬਸ, ਐਂ ਦੇਖੀ ਜਾਇਆ ਕਰੂੰਗਾ, ਹੋਰ ਤਾਂ ਮੇਰੇ ਪੱਲੇ ਕੁਛ ਹੈ ਹੀ ਨਹੀਂ ਗਾ ਚੀਜ਼ਾਂ 'ਚ।
ਮਰੀ ਤਾਂ ਨਹੀਂ ਹੈਗੀ, ਹੈਗੀ ਤਾਂ ਜਿਉਂਦੀ ਆ ਮੈਂ।
ਤੂੰ ਮੇਰੇ ਘਰੋਂ ਨਿਕਲ ਜਾ ਬਸ, ਮੈਨੂੰ ਕੁਛ ਨਹੀਂ ਚਾਹੀਦਾ, ਤੇਰੀ ਕੋਈ ਵੀ ਗੱਲ ਮੈਂ ਸੁਣਨਾ ਨਹੀਂ ਚਾਹੁੰਦਾ।
ਤੇ ਫਿਰ ਮੈਨੂੰ ਘਰੋਂ ਕੱਢ ਕੇ ਤੁਸੀਂ ਇੱਥੇ ਇਕੱਲੇ ਰਹੋਗੇ? ਮੈਂ ਹੈਗੀ ਆ ਜਦੋਂ।
ਮੈਂ ਕੱਲਾ ਰਹਾਂ, ਤੇਰੇ ਮੂੰਹ ਕੋਮਾ ਕਿਵੇਂ ਮਰਜ਼ੀ ਰਹਾਂ, ਠੀਕ ਹੈ? ਮੇਰੇ ਘਰੋਂ ਨਿਕਲ ਜਾ ਬਸ, ਗੱਲ ਖਤਮ।
ਤੇ ਮੈਂ ਜਾਊਂ ਕਿੱਥੇ?
ਮੈਂ ਤੈਨੂੰ ਕੁਛ ਨਹੀਂ ਦੱਸ ਸਕਦਾ, ਮੇਰਾ ਮੂਡ ਬਹੁਤ ਖਰਾਬ ਹੋ ਰਿਹਾ ਹੈਗਾ, ਠੀਕ ਆ? ਤੂੰ ਅੱਜ ਵੱਧ ਨਾ ਖਰਾਬ ਕਰ ਹੁਣ।
ਮੈਂ ਕਿਤੇ ਨਹੀਂ ਜਾਣਾ ਚਾਹੁੰਦੀ ਹੈਗੀ, ਮੈਂ ਤਾਂ ਇੱਥੇ ਹੀ ਰਹੂੰਗੀ। ਮੈਂ ਤਾਂ ਚਾਹੇ ਮਾਰ ਦੋ, ਚਾਹੇ ਕੁਛ ਮਰਜ਼ੀ ਕਰ ਲਓ, ਮੈਂ ਨਹੀਂ ਕਿਤੇ ਵੀ ਜਾਣਾ।
ਜਾਣਾ ਕਿਉਂ ਨਹੀਂ ਗਾ?
ਆਹ ਕੀ ਗੱਲ ਹੋਈ ਜੀ? ਦੇਖੀ, ਤੁਸੀਂ ਜ਼ਬਰਦਸਤੀ ਕਰ ਰਹੇ ਹੋਗੇ ਮੇਰੇ ਨਾਲ।
ਜਾ ਜਿ- ਜਿੱਧਰ ਜਾਣੀ ਹੈ, ਤੇਰੇ ਵਰਗੀਆਂ ਛੱਤੀ ਸੌ ਦੇਖੀ।
ਲੈ ਰਾਸਿਆਂ, ਖਹਿੜਾ ਛੁੱਟ ਗਿਆ ਆਪਣਾ ਤਾਂ, ਹੁਣ ਇਹਨੂੰ ਵਿਆਹ ਕਰਾ ਕੇ ਦਿਖਾਉਣਾ। ਗੱਲ ਤਾਂ ਆਪਣੀ ਹੈਗੀ ਆ ਇਹਦੇ ਨਾਲ, ਸੋਹਣੀ ਸੋਹਣੀ ਸੁਨੱਖੀ ਹੈਗੀ, ਇਹ ਤੋਂ ਕੀ ਕਰਾਉਣਾ ਸੀ, ਫੋਟੋ ਹੈ। ਠੀਕ ਹੈ, ਆਪਣੀ ਖੰਡ ਨਾਲ ਗੱਲ ਕਰਦੇ ਹਾਂ। ਹੈਲੋ, ਹਾਂ ਖੰਡ, ਕੱਢਤੀ ਜ਼ਿੰਦਗੀ ਚੋਂ, ਤੂੰ ਦੱਸ ਕਿਵੇਂ ਕਰੇਂਗੀ ਹੁਣ ਮੇਰੇ ਨਾਲ? ਵਿਆਹ ਦੀਆਂ ਤਿਆਰੀਆਂ ਖਿੱਚ ਲੈ। ਉਹ ਇਹ ਤੋਂ ਮੈਂ ਕੀ ਕਰਾਉਣਾ ਸੀਗਾ, ਫੋਟੋ ਸੀ ਇੱਕ, ਠੀਕ ਹੈ, ਪਿਆਰ ਤਾਂ ਮੈਂ ਤੈਨੂੰ ਕਰਿਆ, ਠੀਕ ਹੈ। ਹਾਂ ਖਿੱਚ ਲੈ ਹੁਣ ਤਿਆਰੀਆਂ ਖੰਡ ਮੰਨ ਕੇ, ਤੈਨੂੰ ਬਹੁਤ ਪਿਆਰ ਕਰਦਾ ਮੈਂ, ਤੇਥੋਂ ਬਿਨਾਂ ਰਹਿ ਨਹੀਂ ਸਕਦਾ ਖੰਡ, ਠੀਕ ਹੈ। ਤੇਰੀ ਜ਼ਿੰਦਗੀ ਵਿੱਚ ਮੈਂ ਐਡੇ ਵੱਡੇ ਫੈਸਲੇ ਲੈ ਲਏ, ਠੀਕ ਹੈ, ਉਦੋਂ ਤਾਂ ਮੈਂ ਤਲਾਕ ਲੈ ਲਿਆ, ਪਰ ਤੂੰ ਨਾ ਮੇਰੇ ਨਾਲ ਬਦਲ ਜੀ। ਤੈਨੂੰ ਇੰਨਾ ਸੱਚਾ ਪਿਆਰ ਕਰਦਾ, ਮੇਰੇ ਨਾਲ ਜ- ਜਲਦੀ ਜਲਦੀ ਵਿਆਹ ਕਰਵਾ ਲੈ, ਠੀਕ ਹੈ, ਓਕੇ ਬਾਏ। ਲੈ ਰਾਸਿਆਂ, ਜਿਹਨੂੰ ਪਿਆਰ ਕਰਦੇ ਆ ਉਹ ਵੀ ਸੁਪਨਾ ਪੂਰਾ ਹੋ ਗਿਆ। ਲੈ ਹੁਣ ਪਤਾ ਲੱਗ ਜੂਗਾ ਦੁਨੀਆ ਨੂੰ ਵੀ ਹਾਂ, ਪੜਾਕੇ ਵਰਗੀ ਬਹੂ ਜਦੋਂ ਤੁਰੂ ਨਾ ਵਿਹੜੇ 'ਚ ਛਣ ਛਣ ਕਰਦੀ, ਫੇਰ ਪਤਾ ਲੱਗੂ ਇਹਨਾਂ ਨੂੰ।
ਓਹੋ, ਕੀ ਰੱਬਾ, ਇਹੋ ਜਿਹਾ ਤੇਰਾ ਮੈਂ ਕੀ ਮਾੜਾ ਕਰਤਾ ਸੀ? ਆ ਇਨਸਾਫ ਆ ਤੇਰਾ? ਜਿਹਨੇ ਮੈਨੂੰ ਜਨਮ ਦਿੱਤਾ ਉਹ ਨਾ ਦੁਨੀਆ ਤੇ ਆ, ਜਿਹਨੂੰ ਮੈਂ ਜਨਮ ਦੇਣਾ ਸੀ ਉਹ ਦੁਨੀਆ ਤੋਂ ਆਉਣ ਤੋਂ ਪਹਿਲਾਂ ਤੁਰ ਗਏ। ਘਰੇ ਕੋਈ ਹੋਰ, ਭਰੇ ਕੋਈ ਹੋਰ। ਕਰੀਆਂ ਉਹਨੇ ਮੇਰੇ ਨਾਲ ਇੰਨੀਆਂ ਮਾੜੀਆਂ, ਭਰਨੀਆਂ ਮੈਨੂੰ ਪੈ ਰਹੀਆਂ, ਦਰ ਦਰ ਦੀਆਂ ਠੋਕਰਾਂ ਮੈਂ ਖਾਂਦੀ ਫਿਰਦੀ ਆਂ। ਹੁਣ ਦੱਸ, ਉਹਨੇ ਤਾਂ ਮੈਨੂੰ ਘਰੋਂ ਕੱਢਤਾ, ਮੈਂ ਕਿੱਥੇ ਜਾਊਂਗੀ? ਮੇਰੇ ਤਾਂ ਪੇਕੇ ਵੀ ਨਹੀਂ ਜਿਹੜਾ ਮੈਂ ਉੱਥੇ ਵਗ ਜੂ, ਕੋਈ ਏਦਾਂ ਦਾ ਹੈ ਵੀ ਨਹੀਂ ਰਿਸ਼ਤੇਦਾਰ। ਹੁਣ ਦੱਸ ਮੈਂ ਕਿਹਨੂੰ ਸਹਾਰਾ ਬਣਾਊਂ ਆਪਦਾ? ਚੱਲ ਰੱਬਾ, ਤੂੰ ਤਾਂ ਕਰਤੀ, ਇਨਸਾਨ ਨੇ ਵੀ ਕਰਤੀ ਮੇਰੇ ਤੇ ਮਾੜੀ। ਜਿਹੜੇ ਮੇਰੇ ਕੋਲੇ ਦੋ ਕਿੱਲੇ ਬਚੇ ਆ, ਮੇਰੇ ਮਾਂ-ਬਾਪ ਨੇ ਮੇਰੇ ਨਾਂ ਕਰਵਾਏ ਸੀ, ਉਹਨਾਂ ਦਾ ਹੀ ਸਹਾਰਾ ਮੈਨੂੰ, ਉਹੀ ਆਪਦੇ ਵੇਚ ਕੇ ਆਪਦੇ ਸਿਰ ਤੇ ਛੱਤ ਤਾਂ ਲੈ ਲੂੰਗੀ ਮੈਂ, ਆਪਦਾ ਗੁਜ਼ਾਰਾ ਕਰ ਲੂੰਗੀ। ਹੋਰ ਮੇਰੇ ਕੋਲੇ ਕੋਈ ਹੱਲ ਹੀ ਨਹੀਂ ਹੁਣ। ਨਾ ਮੈਨੂੰ ਉਹ ਘਰੇ ਰੱਖੇ, ਨਾ ਹੀ ਮੈਂ ਹੁਣ ਵਾਪਸ ਉਹਦੇ ਕੋਲੇ ਜਾਣਾ। ਇਹੀ ਹੱਲ ਹੈ। ਥੱਕ ਗਈ ਮੈਂ ਤਾਂ ਫਿਰ ਫਿਰ ਕੇ, ਦਮ ਲੈਣੀ ਆ ਇੱਥੇ ਬਹਿ ਕੇ ਮੈਂ ਤਾਂ।
Five years later.
Phone ਵੀ ਨਹੀਂ ਚੱਕਿਆ ਯਾਰ।
ਹੈਲੋ, ਸਤਿ ਸ੍ਰੀ ਅਕਾਲ ਬਾਈ। ਉਹ ਯਾਰ ਬਾਈ, ਤੁਹਾਨੂੰ ਕੰਮ ਲਈ ਕਿਹਾ ਸੀਗਾ, ਉਹ ਬਾਈ ਬਣ ਕੇ ਯਾਰ ਦਵਾ ਦਿੰਦੇ, ਬਾਹਲੀ ਮਜਬੂਰੀ ਆ ਸੱਚੀ। ਹਾਂ ਉਹ ਬਾਈ ਯਾਰ, ਹਾਂ ਪਾਪਾ ਵੀ ਐਕਸੀਡੈਂਟ ਹੋ ਗਿਆ, ਉੱਤੋਂ ਭੈਣ ਦਾ ਵਿਆਹ ਗਾ ਬਾਈ ਯਾਰ। ਬਾਈ ਬਣ ਕੇ ਬੇਨਤੀ ਵਾਲੀ ਕੰਮ ਆ ਯਾਰ, ਗੱਲ ਆ ਬਾਈ ਬਣ ਕੇ ਯਾਰ, ਕਰ ਦੋ ਹੱਲ ਬਾਈ ਬਣ ਕੇ ਯਾਰ। ਹੁਣੀ ਦੱਸੀ, ਕੰਮ ਬਿਨਾਂ ਬਾਹਲਾ ਔਖਾ ਹੋ ਰਿਹਾ ਸੱਚੀ ਯਾਰ। ਚੰਗਾ ਬਾਈ, ਠੀਕ ਹੈ। ਹੇ ਸੱਚੇ ਪਾਤਸ਼ਾਹ, ਮਿਲ ਜੇ ਕੋਈ ਕੰਮ। ਬਹੁਤ ਔਖਾ ਹੋ ਰਿਹਾ ਯਾਰ, ਭੈਣ ਦਾ ਵਿਆਹ ਵੀ ਸਿਰ ਤੇ ਆ। ਰੱਬਾ, ਕਿਹੜੇ ਜਨਮਾਂ ਦਾ ਬਦਲਾ ਲੈ ਰਿਹਾ ਯਾਰ, ਮੈਂ ਤਾਂ ਤੇਰਾ ਮਾੜਾ ਵੀ ਨਹੀਂ ਕੀਤਾ ਸੀ ਕਦੇ। ਚੱਲ ਜਿਹੜਾ ਵਕਤ ਪੈ ਗਿਆ ਹੁਣ ਨਿਭਾਉਣਾ ਤਾਂ ਪਊਗੀ। ਚੱਲ ਕੀ ਪਤਾ ਫੋਨ ਆ ਹੀ ਜਾਵੇ, ਕੋਈ ਹੱਲ ਹੋ ਹੀ ਜਾਵੇ। ਉਹ ਆ ਗਿਆ ਫੋਨ ਓਏ। ਹੈਲੋ, ਹਾਂਜੀ ਬਾਈ ਜੀ। ਬਾਈ ਕੋਈ ਮਰਜ਼ੀ ਕੰਮ ਹੋਵੇ ਚੱਲ ਜੂ, ਬਸ ਬਾਈ ਮੇਰੀ ਮਜਬੂਰੀ ਆ ਯਾਰ ਹੁਣ। ਹਾਂ ਬਾਈ, ਕੋਈ ਵੀ ਕੰਮ ਹੋਵੇ ਮੈਂ ਆਪੇ ਕਰ ਲੂੰਗਾ। ਕੋਈ ਨਾ ਬਈ, ਅੱਠ ਦੀ ਘੰਟੇ ਕੀ ਦਸ ਘੰਟੇ ਡਿਊਟੀ ਵੀ ਕਰ ਲੂੰਗਾ, ਬਸ ਮੈਨੂੰ ਕੋਈ ਕੰਮ ਮਿਲ ਜੇ। ਠੀਕ ਹੈ ਬਾਈ। ਹਾਂ ਉਹ ਤਾਂ ਬਾਈ ਮੈਂ ਆਪਦਾ ਰਹਿਣ ਰੂਣ ਦਾ ਹੱਲ ਆਪੇ ਹੀ ਕਰ ਲੂੰ, ਮੈਨੂੰ ਕਿਹੜਾ ਕੰਮ ਮਿਲ ਜੇ ਬਸ ਉਹੀ ਬਹੁਤ ਆ ਮੇਰੇ ਲਈ। ਠੀਕ ਹੈ ਬਾਈ ਯਾਰ, ਕੱਲ੍ਹ ਤੋਂ ਹੀ ਆ ਜੂ ਮੈਂ। ਠੀਕ ਹੈ ਬਾਈ ਯਾਰ, ਧੰਨਵਾਦ ਬਾਈ ਯਾਰ ਤੁਹਾਡਾ। ਚੱਲ ਸ਼ੁਕਰ ਹੈ ਰੱਬਾ, ਕੰਮ ਤਾਂ ਮਿਲਿਆ, ਕੰਮ ਦਾ ਤਾਂ ਹੱਲ ਹੋਇਆ। ਹੁਣ ਬਸ ਦਿਨ ਰਾਤ ਜਾ ਕੇ ਮਿਹਨਤ ਕਰਨੀ ਆ ਬਸ, ਕੇਰਾਂ ਭੈਣ ਦਾ ਵਿਆਹ ਹੋ ਜੇ, ਸਿਰ ਤੋਂ ਬਸ ਬੋਝ ਜਿਹਾ ਉਤਰ ਜੂਗਾ। ਚੱਲ ਪਾਪੇ ਨੂੰ ਦੱਸਦਾ ਯਾਰ ਜਾ ਕੇ। ਹੋ ਹੋ ਕਿਉਂ ਪਾਪਾ?
ਠੀਕ ਆ, ਵਧੀਆ। ਤੂੰ ਸੁਣਾ?
ਉਹ ਕੁੜੀ ਜੀ ਕਿੱਧਰ ਗਈ ਆ?
ਪਤਾ ਹੀ ਨਹੀਂ ਮੈਨੂੰ ਤਾਂ।
ਦੱਸ ਕੇ ਨਹੀਂ ਗਈ?
ਦੱਸ ਕੇ ਨਹੀਂ ਗਈ।
ਉਹ ਤਾਂ ਯਾਰ ਹੁਣ ਕੰਮ ਜਿਹਾ ਪੁੱਛ ਕੇ ਆਇਆ ਸੀ ਮੈਂ ਬਾਹਰੇ।
ਕਿਵੇਂ?
ਉਹ ਵਿਆਹ ਧਰਿਆ ਹੋਇਆ, ਹੁਣ ਪੈਸਿਆਂ ਦਾ ਤਾਂ ਹੱਲ ਕਰਨੀ ਪਊ ਕਿਸੇ ਪਾਸਿਓਂ।
ਉਹ ਤਾਂ ਫਿਰ ਕਰਨੇ ਪਊਗਾ ਹੁਣ ਕੋਈ ਹੱਲ। ਮੇਰੇ ਤੇ ਬਾਹਲੇ ਲਾ ਕੇ ਇੱਕ ਪੰਗਾ।
ਹੋਰ ਜਿਹੜੇ ਦੋ ਸਾਹਮਣੇ ਸੀਗੀ ਵੀ ਉਹਦੇ ਲਾਵਾਂਗੇ ਪੈਸੇ ਕੁੜੀ ਦੇ ਵਿਆਹ ਤੇ, ਉਹ ਤੇਰੇ ਇਲਾਜ ਤੇ ਲੱਗੇ।
ਹੋਰ ਬਾਹਲੇ ਲਾ ਕੇ ਕਿਹੜਾ ਥੋੜੇ ਨਾ ਸਰਿਆ।
ਹੁਣ ਉੱਤੋਂ ਕੁੜੀ ਦਾ ਵਿਆਹ ਤਾਂ ਰੱਖਿਆ ਨੇ, ਹੁਣ ਉਹਦਾ ਕਿਹੜਾ ਫਿਰ ਐਂ ਹੋ ਜਾਊਗਾ, ਕੁਛ ਤਾਂ ਦੇਣੀ ਪਊਗਾ, ਇਕੱਲੇ ਤਿੰਨ ਕੱਪੜੀਆਂ 'ਚ ਤਾਂ
ਤੇ ਹੋਰ ਹੁਣ ਖਾਟੀ ਤੇ ਤੋਰੀ ਵੀ ਨਹੀਂ, ਆਪ ਨੂੰ ਬੇਸ਼ਰਮੀ ਆਊਗੀ।
ਕੀ ਕਹਿਣਗੇ ਵੀ ਕੁਛ ਵੀ ਨਹੀਂ ਦਿੱਤਾ।
ਹੋਰ ਹੁਣ
ਇੱਥੇ ਤਾਂ ਹੁਣ ਮੈਂ ਮੱਥਾ ਮਾਰ ਕੇ ਦੇਖ ਲਿਆ ਬਾਪੂ ਯਾਰ, ਇੱਥੇ ਤਾਂ ਨਹੀਂ ਕੰਮ ਲ- ਲੱਭਦਾ। ਇੱਥੇ ਤਾਂ ਤੁਹਾਨੂੰ ਆਪਦਾ ਔਖਾ ਸੌਖਾ ਸਾਰਨਾ ਪਊਗਾ।
ਕਿਸ ਮੈਂ ਤਾਂ ਸਾਰ ਨੂੰ ਪਿਆਗਾ, ਚੱਲ ਔਖਾ ਸੌਖਾ ਹੋ ਕੇ ਕੀ ਆ।
ਮੈਂ ਤਾਂ ਹੁਣ ਬਾਹਰੇ ਗੱਲ ਕੀਤੀ ਸੀਗੀ, ਬਾਹਰੇ ਜਾਣਾ ਪਊ ਮੈਨੂੰ ਕੰਮ ਤੇ।
ਦੇਖ ਲੈ ਕਿੰਨੀ ਤਨਖਾਹ ਤਨਖਾਹ ਦੇਣਗੇ, ਲਾ ਦੇ ਮਹੀਨਾ ਹੋਰ ਕੀ ਆ।
ਮਹੀਨੇ ਨਾਲ ਨਹੀਂ, ਇਹ ਤਾਂ ਕੋਈ ਬ-
ਉਹ ਗਾਹਾਂ ਲੈਣਾ ਕਰ ਲਾਂਗੇ ਪੈਸਾ ਕਟਾ।
ਹੁਣ ਡੂਢ ਦੋ ਲੱਖ ਤਾਂ ਵਿਆਹ ਨੂੰ ਵੀ ਚਾਹੀਦੀ ਆ, ਇਹ ਕਿਹੜਾ ਪੰਜ ਦਸ ਹਜ਼ਾਰ ਦਾ ਕੰਮ ਆ।
ਚਾਹੀਦਾ ਚਾਹੀਦਾ। ਹਾਂ, ਇਤਨੇ ਖਾਓ ਨਾ ਮਾੜਾ ਮੋਟਾ ਮੈਂ ਹੋ ਜਾ ਤੁਰਦਾ ਫਿਰਦਾ।
ਫਿਰ ਉੱਤੋਂ ਘਰ ਦੇ ਖਰਚੇ ਵੀ ਆ, ਹੁਣ ਤੇਥੋਂ ਤਾਂ ਤੁਰਿਆ ਨਹੀਂ ਜਾਂਦਾ, ਘਰ ਦਾ ਖਰਚਾ ਵੀ ਆ।
ਤੁਰਿਆ ਤਾਂ ਅਜੇ ਤਾਂ ਕਿੱਥੋਂ ਜਾਂਦਾ, ਹੌਲੀ ਹੌਲੀ ਘੁੰਮਦੀ ਤੁਰਨ ਲੱਗ ਗਿਆ।
ਬੜਾ ਕਸੂਤਾ ਫਸਾਇਆ ਰੱਬ ਨੇ ਯਾਰ।
ਹੋਰ ਤੇਰੇ ਤੇ ਆ ਗਏ ਇਕੱਠੇ ਦੀ ਦੇ ਆ ਵਕਤ।
ਹੋਰ
ਨਹੀਂ ਯਾਦ ਹੀ ਨਹੀਂ ਸੀ ਵਿਆਹ ਤਾਂ ਮੈਂ ਘੰਟੇ 'ਚ ਹੀ ਕਰਦਾ ਕਰਦੀ ਕੋਈ।
ਉਹ ਫੇਰ ਤਾਂ ਪਿਓ ਪੁੱਤ ਆਪਾਂ ਦੋਨੇ ਪੈਸੇ ਕਮਾਉਂਦੇ, ਫੇਰ ਤਾਂ ਕੋਈ ਗੱਲ ਹੀ ਨਹੀਂ ਸੀ।
ਬਾਕੀ ਕਿਹੜੇ ਪਏ ਸੀ ਉਹੀ ਵਾਧੂ ਪੈਸੇ ਨਾ।
ਉਹ ਜਿਹੜੇ ਸੀਗੇ ਉਹ ਸਾਰੇ ਆਪਣੇ ਕੋਲੇ ਪ- ਇਕੱ- ਇਕੱਠੇ ਕੀਤੇ ਸੀ ਸਾਰੇ, ਉਹ ਇਲਾਜ ਤੇ ਲਾ ਕੇ।
ਹੋਰ ਬਾਹਲੇ ਜ਼ਿਆਦੇ ਲੱਗ ਗਏ ਨਾ।
ਹੁਣ ਤਾਂ ਮੈਂ ਉਹ ਗੱਲ ਕੀਤੀ ਆ ਮਸਾਂ, ਉਹ ਉੱਥੇ ਹੀ ਰਿਹਾ ਕਰੂੰਗਾ, ਉੱਥੇ ਵੀ ਕਿਰਾਇਆ ਕਰੂਆ ਭਰਨਾਗਾ, ਅੱਧਾ ਤਾਂ ਉੱਥੇ ਹੀ ਲੰਘ ਜਾ ਕਰੂਗਾ।
ਅੱਛਾ,
ਜਿੰਨਾ ਕੁ ਹੋਇਆ ਕਰੂੰ ਮੈਂ ਭੇਜ ਦਿਆ ਕਰੂੰ ਤੁਹਾਨੂੰ।
ਚੱਲ ਦੇਖ ਲੈ, ਕੋਈ ਗੱਲ ਨਹੀਂ, ਤੈਨੂੰ ਤਾਂ ਕੀ ਕਿਹੜਾ ਕੁਛ ਖਾਣਾ ਨਹੀਂ ਪੀਣਾ ਨਹੀਂ ਕੋਈ ਨਸ਼ਾ ਨਹੀਂ।
ਹੋਰ ਮੈਂ ਗੱਲ ਕੀਤੀ ਸੀ ਫੋਨ ਤੇ, ਉਹਨਾਂ ਦਾ ਫੋਨ ਆਇਆ ਸੀਗਾ ਹੁਣ,
ਅੱਛਾ,
ਕਹਿੰਦੇ ਇੱਥੇ ਹੀ ਰਹਿਣਾ ਪਊਗਾ ਤੁਹਾਨੂੰ, ਵੀ ਆਵਾਜਾਈ ਆਉਣ ਜਾਣ ਦਾ ਤਾਂ ਕੰਮ ਹੈ ਨਹੀਂਗਾ, ਦੂਰ ਵਾਲਾ ਗਾ, ਬਾਹਰੋਂ ਆ।
ਆਹੋ,
ਇਹੀ ਹੱਲ ਆ, ਹੋਰ ਨਹੀਂ ਕੋਈ ਹੱਲ ਹੈਗਾ।
ਚੱਲ ਫਿਰ ਉਹ ਦੇਖ ਲਾ।
ਨਾ ਹੁਣ ਮੁੱਕਰ ਸਕਦੇ ਆ, ਮਸਾਂ ਤਾਂ ਅ, ਇੱਕ ਰਿਸ਼ਤਾ ਵਧੀਆ ਘਰ ਦਾ ਲੱਭਿਆ ਗਾ।
ਮੁੱਕਰਾਂਗੇ ਤਾਂ ਹੁਣ ਕਿਵੇਂ? ਨਾ ਨਾ, ਵਧੀਆ ਘਰ ਬਾਰ ਵਧੀਆ ਗਾ।
ਚੱਲ ਮੈਂ ਸਮਾਨ ਸਮੂਨ ਪੈਕ ਕਰਦਾ, ਫਿਰ ਕੱਲ ਨੂੰ ਵਗ ਜਾਊ ਯਾਰ, ਹੋਰ ਕੀ ਆ।
ਯਾਰ ਕੋਈ ਨਹੀਂ, ਕਰਨਾ ਤਿਆਰ ਫਿਰ।
ਚੰਗਾ।
ਬੜਾ ਪੰਗਾ ਹੋ ਗਿਆ, ਜਵਾਕ ਨੂੰ ਔਖਾ ਹੋ ਗਿਆ ਯਾਰ। ਮੈਂ ਜੇ ਮੈਂ ਠੀਕ ਹੁੰਦਾ ਤਾਂ ਨਾਲ ਕਮਾਉਂਦੇ ਆਪ, ਹੁਣ ਕੀ ਕਰੀਏ, ਜਵਾਕ ਨੂੰ ਬੜਾ ਮੁਸ਼ਕਲ ਹੋ ਗਿਆ।
ਆ ਬਾਈ ਬੈਠਾ, ਇਹਨੂੰ ਪੁੱਛਦੇ।
ਆ ਸਿਰ ਹੀ ਬੜਾ ਦੁਖੀ ਜਾਂਦਾ ਯਾਰ।
ਹੋਰ ਬਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਇੱਥੇ ਕੋਈ ਯਾਰ ਰਿਹਾਇਸ਼ੀ ਕਮਰਾ ਮਿਲ ਜੂਗਾ ਰਹਿਣ ਲਈ?
ਕਿਵੇਂ, ਫੈਮਿਲੀ ਨੇ ਰਹਿਣਾ ਰੂਣਾ?
ਨਹੀਂ ਵੀਰੇ, ਮੈਂ ਇੱਥੇ ਕੰਮ ਤੇ ਉਹ ਕੰਮ ਭਾਲਦਾ ਫਿਰਦਾ ਸੀਗਾ, ਰਿਹਾਇਸ਼ ਲਈ ਕਮਰਾ ਚਾਹੀਦਾ ਸੀਗਾ ਦਿਨ ਰਾਤ ਰਹਿਣ ਲਈ।
ਅੱਛਾ ਅੱਛਾ,
ਹਾਂ,
ਮਿਲ ਤਾਂ ਜਾਊਗਾ ਯਾਰ ਬਈ, ਐਂ ਵੀ ਪੁੱਛ ਲਾ, ਪਰ ਪੱਕਾ ਨਹੀਂ ਮੈਂ ਕਹਿ ਸਕਦਾ ਯਾਰ।
ਪਤਾ ਪਤਾ ਦੱਸ ਦਿਓ ਬਾਈ ਯਾਰ, ਮੈਂ ਗੱਲ ਕਰਿਆ ਆਉਣਾ ਗਾ।
ਐਂ ਕਰ, ਇੱਥੋਂ ਸਿੱਧਾ ਵਗ ਜਾ, ਸਿੱਧਾ ਜਾ ਕੇ ਨਾ ਇੱਧਰ ਨੂੰ ਮੁੜ ਜੀ।
ਖੱਬੇ ਹੱਥ।
ਹਾਂ, ਸਾਹਮਣੇ ਜੇ ਘਰ ਹੈਗਾ ਇੱਕ, ਇਕੱਲਾ ਕਹਿ ਰਿਹਾ ਜੀ ਘਰ ਹੈਗਾ, ਉੱਥੇ ਵਗ ਜੀ।
ਹੂੰ।
ਉੱਥੇ ਇੱਕ ਜਨਾਨੀ ਰਹਿੰਦੀ ਹੈਗੀ ਇਕੱਲੀ।
ਕੱਲੀ ਰਹਿੰਦੀ ਆ?
ਰਹਿੰਦੀ ਤਾਂ ਖੈਰ ਬਈ ਇਕੱਲੀ ਹੈਗੀ, ਪਰ ਐਂ ਆ ਵੀ ਤੈਨੂੰ ਉੱਥੇ ਕਮਰਾ ਮਿਲ ਸਕਦਾ।
ਅੱਛਾ।
ਪਹਿਲਾਂ ਕਿਉਂ ਉੱਥੇ ਨਾ ਕੁੜੀ ਰਹਿ ਕੇ ਗਈ ਹੈਗੀ, ਉਹ ਵੀ ਕਿਰਾਏ ਤੇ ਹੀ ਰਹਿੰਦੀ ਸੀਗੀ, ਹੁਣ ਉਹ ਵਗ ਗਈ, ਮਹੀਨਾ ਕੁ ਹੋ ਗਿਆ।
ਹੂੰ ਹੂੰ ਹੂੰ। ਮੁੰਡਿਆਂ ਨੂੰ ਰੱਖ ਲੂਗੀ ਉਹ ਕੋਈ?
ਬਈ ਪਤਾ ਕਰਿਆ, ਐਵੇਂ ਤੈਨੂੰ ਮੈਂ ਗੱਪ ਮਾਰੀ ਜਾਵਾਂ ਹਨਾ ਵੀ ਰੱਖੂਗੀ ਕਿ ਨਾ ਰੱਖੂ। ਆਇਆ ਵੀ ਤੂੰ ਕਿਹੜਾ ਪਤਾ ਕਰਿਆ ਨਾ, ਜੇ ਉਹ ਨਹੀਂ ਕੋਈ ਗਾਹਾਂ ਉਹਦੇ ਕੋਈ ਹੋਊ ਅੰਦਲੀ ਸੰਦਲੀ, ਜੇ ਉਹ ਦੱਸ ਦੂਗੀ ਫਿਰ। ਪੁੱਛਣ ਜਾ ਤਾਂ ਕੀ ਹਰਜ ਹੈਗਾ
ਚੱਲ ਬਾਈ ਯਾਰ, ਪੁੱਛਣ 'ਚ ਤਾਂ ਕੀ ਹਰਜ ਆ।
ਹੈਂ, ਜਾਇਆ।
ਚੱਲ ਚੰਗਾ ਬਾਈ ਯਾਰ, ਧੰਨਵਾਦ।
ਹਾਂ ਠੀਕ ਹੈ ਬਈ, ਠੀਕ ਹੈ।
ਭਲੇ ਲੋਕ ਬੈਠੇ ਆ ਇਸ ਦੁਨੀਆ 'ਚ ਹਾਲੇ ਵੀ।
ਇਹ ਤੂੰ ਜਾ ਤਾਂ ਸਹੀ, ਜਨਾਨੀ ਜੀ ਖਾ ਜੂ ਤੈਨੂੰ, ਉਹ ਤਾਂ ਭਾਲਦੀ ਰਹਿੰਦੀ ਹੈਗੀ ਵੀ ਕੋਈ ਆਵੇ ਮਰਦ ਤਕੜਾ ਜਿਹਾ, ਪਰ ਕੋਈ ਰਹਿੰਦੀ ਨਹੀਂ ਉੱਥੇ, ਤੂੰ ਕੱਟ ਹੀ ਨਹੀਂ ਸਕਦਾ ਚਾਰ ਦਿਨ। ਨਿਚੋੜ ਦੂ ਤੈਨੂੰ ਨਿੰਬੂ ਮੰਗੂ, ਭੁੱਖਾ ਬਣਿਆ ਕਿਰਾਏ ਦਾ। ਜਾ ਤਾਂ ਸਹੀ ਤੂੰ।
ਬਾਈ ਨੇ ਆਹੀ ਦੱਸਿਆ ਸੀ, ਹੇ ਸੱਚੇ ਪਾਤਸ਼ਾਹ, ਪਰ ਰਹਿੰਦੀ ਇਕੱਲੀ ਬੁੜੀ ਆ ਯਾਰ। ਬੁੜੀ ਆ ਕਿ ਕੁੜੀ ਆ, ਚੱਲ ਕੋਈ ਵੀ ਹੋਈ, ਆਪਾਂ ਤਾਂ ਕਿਰਾਏ ਤੇ ਹੀ ਰਹਿਣਾ। ਹੋ ਆ ਗਏ,
ਆਹ ਮੁੰਡਾ ਜਿਹਾ ਕਿਹੜਾ ਤੁਰਿਆ ਆਉਂਦਾ ਗਾ?
ਆਹੀ ਨਹੀਂ ਲੱਗਦਾ ਮੈਨੂੰ ਹਨਾ। ਚੱਲ ਗੱਲ ਕਰ ਲੈਨੇ ਆ।
ਚਲ ਆ ਜਾਣ ਦੇ ਤਾਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬੈਠੋ ਤੁਸੀਂ।
ਕਿਰਾਏ ਤੇ ਤੁਸੀਂ ਦਿੰਦੇ ਹੋ ਜੀ ਉਹ ਰੂਮ?
ਹਾਂਜੀ, ਅਸੀਂ ਦਿੰਨੇ ਆਗੇ।
ਉਹ ਕਿਰਾਏ ਤੇ ਰੈਂਟ ਤੇ ਰੂਮ ਲੈਣਾ ਸੀ ਜੀ ਰਹਿਣ ਲਈ।
ਕੋਈ ਗੱਲ ਨਹੀਂ, ਤੁਸੀਂ ਅਹ,
ਉਹ ਦੱਸ ਭਾਈ ਸੀ, ਉਹ ਮੁੰਡਾ ਜਿਹਾ ਟੱਕਰਿਆ ਸੀ ਇੱਥੇ ਮੈਨੂੰ, ਉਹਨਾਂ ਨੇ ਦੱਸ ਪਾਈ ਸੀ ਵੀ ਉੱਥੇ ਰਹਿੰਦੇ ਆ ਇਕੱਲੀ।
ਅੱਛਾ।
ਤੁਹਾਡਾ ਨਾਮ ਹੀ ਆ ਸੋਨੀ?
ਹਾਂਜੀ ਹਾਂਜੀ, ਮੇਰਾ ਨਾਮ ਹੀ ਆ ਸੋਨੀ। ਹਾਂ, ਮੈਂ ਉਹਨਾਂ ਨੂੰ ਕਿਹਾ ਹੋਇਆ ਹੈਗਾ, ਇੱਥੇ ਸਭ ਨੂੰ ਦੱਸਿਆ ਹੋਇਆ ਵੀ ਜੇ ਕਿਸੇ ਨੂੰ ਵੀ ਰੂਮ ਚਾਹੀਦਾ ਗਾ ਕਿਰਾਏ ਤੇ, ਤੇ ਮੇਰੇ ਨਾਲ ਕੰਟੈਕਟ ਕਰ ਲਿਓ।
ਹਾਂਜੀ। ਉਹਨਾਂ ਨੇ ਦੱਸਿਆ ਸੀ ਵੀ ਪਹਿਲਾਂ ਪਹਿਲਾਂ ਕੁੜੀ ਰਹਿ ਕੇ ਗਏ ਹੋਏ ਨੇਗੇ ਕਾਫੀ ਟਾਈਮ ਇੱਥੇ ਤੁਹਾਡੇ।
ਹਾਂ ਹਾਂ, ਕੁੜੀਆਂ ਵੀ ਰਹਿੰਦੀਆਂ ਵੈਸੇ ਵੀ ਮੁੰਡੇ ਵੀ ਰਹਿੰਦੇ ਹੈਗੇ। ਜਿਹਨੂੰ ਵੀ ਚਾਹੀਦਾ ਗਾ ਰੂਮ, ਮੈਂ ਤਾਂ ਕਿਰਾਏ ਤੇ ਦੇਣਾ ਹੀ ਆ, ਆਪਾਂ ਦੇ ਦਿੰਨੇ ਹੈਗੇ।
ਠੀਕ ਹੈ ਜੀ।
ਹੂੰ।
ਤੇ ਉਹ ਮੈਂ ਤਾਂ ਕਾਫੀ ਟਾਈਮ ਲਈ ਲੈਣਾ, ਮੈਨੂੰ ਲੱਗਦਾ ਦੋ ਤਿੰਨ ਮੰਥ ਲਈ ਲੈਣਾ ਜੀ।
ਕੋਈ ਚੱਕਰ ਨਹੀਂ ਫਿਰ।
ਤੇ ਮਤਲਬ ਪੇ ਪੂ ਕਿੰਨਾ ਗਾ ਵੀ ਕਿਰਾਇਆ ਕਰੂਆ ਕਿੰਨਾ ਜੀ?
ਤੁਸੀਂ ਇਰਾਦਾ ਬਣਾਓ, ਕੋਈ ਗੱਲ ਨਹੀਂ, ਤੁਹਾਨੂੰ ਦੱਸ ਦੂੰਗੀ ਕਿਰਾਇਆ ਵੀ।
ਨਹੀਂ ਜੀ, ਮੈਂ ਤਾਂ ਲੈਣੀ ਆ ਜੀ, ਇਰਾਦਾ ਤਾਂ ਪੱਕਾ ਹੀ ਆ ਮੇਰਾ।
ਕੋਈ ਗੱਲ ਨਹੀਂ, ਫਿਰ ਆਪਾਂ ਸ਼ਾਮ ਨੂੰ ਗੱਲ ਕਰ ਲਾਂਗੇ, ਜਿੱਦੇ ਤੁਸੀਂ ਆਉਣਾ ਹੋਊ ਤੇ ਦੱਸ ਦਾਂਗੇ ਤੁਹਾਨੂੰ।
ਨਹੀਂ, ਮੈਂ ਬਸ ਗੱਲ ਹੁਣ ਕਲੀਅਰ ਕਰਕੇ ਸ਼ਿਫਟ ਹੀ ਹੋਣਾ ਸਿੱਧਾ।
ਅੱਛਾ, ਕੋਈ ਗੱਲ ਨਹੀਂ, ਕਿਰਾਏ ਦਾ ਤਾਂ ਜਿੰਨਾ ਚੱਲਦਾ ਗਾ ਬਸ ਉਨੀ ਹੀ ਦੇ ਦਿਓ ਤੁਸੀਂ।
ਮਾੜਾ ਜਿਹਾ ਦੇਖ ਕੇ ਲਾ ਲਿਓ ਜੀ,
ਕੋਈ ਚੱਕਰ ਨਹੀਂ, ਜਿਹੜਾ ਦੇ ਦੋਗੇ ਉਹੀ ਸਹੀ।
ਹੱਥ ਥੋੜਾ ਜਿਹਾ ਬਾਹਲਾ ਤੰਗ ਆ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਆਏ ਤਾਂ ਹੁਣ ਮੈਂ ਵੀ ਸਮਝਦੀ ਹੈਗੀ, ਕੋਈ ਗੱਲ ਨਹੀਂ। ਐਂ ਤਾਂ ਦੇਖ ਕੇ ਬੰਦਾ ਗਾ ਕੋਈ ਵੀ ਆਪਾਂ ਪੈਸਾ ਲੈਂਦੇ ਹੈਗੇ ਕਿਸੇ ਤੋਂ, ਹੁਣ ਵੱਧ ਵੀ ਲੱਤਾ ਜਾਂਦਾ ਕਿਸੇ ਤੋਂ ਘੱਟ, ਉਹ ਤਾਂ ਹੁਣ ਮੂਹਰੇ ਵੀ ਦੇਖਣਾ ਪੈਂਦਾ ਨਾ ਵੀ ਕਿੱਦਾਂ ਦਾ ਗਾ। ਕੋਈ ਚੱਕਰ ਨਹੀਂ ਹੈਗਾ, ਘੱਟ ਦੇ ਦੀ ਪਰ।
ਬਸ ਜੀ, ਫਿਰ ਮੈਂ ਸਮਾਨ ਚੱਕ ਕੇ ਹੋ ਜਾਂ ਸ਼ਿਫਟ ਤੇ ਹੱਥ 'ਚ ਵੀ ਵਧੀਆ ਪੱਖੇ ਵਾਲਾ ਇਹ, ਮਤਲਬ ਨਾਰਮਲ ਰੂਮ ਵਧੀਆ ਗਾ ਪੂਰਾ।
ਕਹੇ ਜਾਂ ਮਰਜੀ, ਜਿਹੜਾ ਰੂਮ ਚਾਹੀਦਾ, ਏਸੀ ਵਾਲਾ ਰੂਮ ਚਾਹੀਦਾ ਏਸੀ ਵਾਲਾ ਵੀ ਮਿਲ ਜੂਗਾ, ਬਿਨਾਂ ਏਸੀ ਵਾਲਾ ਰੂਮ ਚਾਹੀਦਾ ਉਹ ਵੀ ਮਿਲ ਜੂਗਾ ਤੁਹਾਨੂੰ।
ਠੀਕ ਹੈ ਜੀ।
ਹੈਂ।
ਪੂਰਾ ਸਮਾਨ ਮਿਲੂਗਾ ਘਰ ਅ, ਕਮਰੇ ਦੇ ਵਿੱਚ ਸਾਰੀ ਚੀਜ਼ ਪੂਰੀ ਹੋਊਗੀ।
ਠੀਕ ਹੈ ਜੀ, ਫਿਰ ਮੈਂ ਸਮਾਨ ਚੱਕ ਕੇ ਆਪਦਾ ਸ਼ਿਫਟ ਹੋ ਹੀ ਜਾਊਂਗਾ ਕੱਲ੍ਹ ਨੂੰ ਜੀ।
ਹੂੰ ਕੱਲ ਨੂੰ ਕਿਉਂ, ਅੱਜ ਹੀ ਚੱਕ ਲਿਓ ਚਾਹੇ।
ਹਾਂ ਠੀਕ ਹੈ ਜੀ, ਅੱਜ ਹੀ ਲਿਆਉਣਾ।
ਹਾਂ, ਕੋਈ ਚੱਕਰ ਨਹੀਂ ਹੈਗਾ, ਤੂੰ ਆ ਜੀ ਬਸ, ਜਾਣੀ ਕਿ ਦਰਵਾਜ਼ੇ ਚਾਰੇ ਖੁੱਲੇ ਹੈਗੇ, ਕਦੋਂ ਮਰਜ਼ੀ ਆ ਜੀ, ਠੀਕ ਹੈ?
ਠੀਕ ਠੀਕ ਹੈ ਜੀ,
ਆ ਕੇ ਚਾਬੀਆਂ ਫੜ ਲਈ, ਮੈਂ ਤੇ ਰੂਮ ਦੀਆਂ ਇੱਥੇ ਹੀ ਹੁੰਦੀ ਮੈਂ, ਠੀਕ ਹੈ?
ਸ਼ੁਕਰੀਆ ਜੀ।
ਹਾਂ, ਕੋਈ ਗੱਲ ਨਹੀਂ। ਚੱਲ ਸ਼ੁਕਰ ਹੈ ਕੋਈ ਤਾਂ ਮਿਲਿਆ, ਨਾਲੇ ਤਾਂ ਮੇਰਾ ਮਨ ਲੱਗ ਜਾ ਕਰੂਗਾ। ਐਵੇਂ ਇੱਥੇ ਕੱਲੀ ਬੈਠੀ ਰਹਿੰਦੀ ਹਾਂ, ਕੱਲੀ ਦੀ ਜ਼ਿੰਦਗੀ ਵੀ ਨਹੀਂ ਨਿਕਲਦੀ ਹੈਗੀ, ਆਪਦੀ ਜਵਾਨੀ ਗਾਲੀ ਜਾਂਦੀ ਹਾਂ। ਮੁੰਡਾ ਤਾਂ ਵਧੀਆ ਹੈਗਾ, ਕੱਚੀ ਕਹਿ ਲਾ ਨਿਆਣੀ ਉਮਰ ਦਾ ਹੈ। ਚੱਲ ਵਧੀਆ ਹੈ, ਬਥੇਰੇ ਹੀ ਕੱ- ਦਿਨ ਕੱਢ ਲਏ, ਸਾਲਾਂ ਹੀ ਬੀਤ ਗਈਆਂ ਇਹ ਡੀਕ ਡੀਕ ਕੇ ਵੀ ਕੋਈ ਤਾਂ ਮਿਲੂ ਹਾਣ ਪ੍ਰਵਾਨ ਦਾ ਮੈਨੂੰ। ਆਪਦੀ ਜਵਾਨੀ ਫੂਕੀ ਜਾਂਦੀ ਹੈਗੀ ਬੈਠੀ ਇੱਥੇ। ਚੱਲ ਇਸੇ ਬਹਾਨੇ ਕਿਰਾਏ ਤੇ ਰੂਮ ਦੇਣ ਬਹਾਨੇ ਤਾਂ ਕੋਈ ਨਾ ਕੋਈ ਇੱਥੇ ਰਹੂਗਾ ਹੀ। ਕੁੜੀਆਂ ਤਾਂ ਆਪਾਂ ਰੱਖ ਕੇ ਕਰਨੀਆਂ ਕੀ ਆ, ਰੱਖਣੇ ਤਾਂ ਆਪਾਂ ਮੁੰਡੇ ਹੀ ਹੈਗੇ ਕਿਰਾਏ ਤੇ, ਉਹ ਵੀ ਗੱਭਰੂ ਹੈ। ਚੱਲ ਵਧੀਆ। ਲੈ ਕਹਿੰਦਾ ਕਿਰਾਇਆ ਘੱਟ ਕਰ ਲੈ, ਕਿਰਾਏ ਦੀ ਕੀ ਗੱਲ ਐ, ਤੈਨੂੰ ਤਾਂ ਮੈਂ ਫ੍ਰੀ 'ਚ ਹੀ ਰੱਖ ਲਾਂ, ਐਦਾਂ ਦਾ ਤਾਂ ਮੁੰਡਾ ਹੀ ਨਹੀਂ ਥਿਆਉਣਾ ਮੈਨੂੰ। ਹੂੰ, ਚੱਲ ਪਾਉਣੀ ਆ ਆਪਦੀਆਂ ਜ਼ੁਲਫਾਂ ਦਾ ਜਾਲ, ਆ ਜਾਣ ਦੇ ਇੱਕ ਵਾਰੀ। ਕਿਰਾਏ ਦੀ ਅੱਗੇ ਤਾਂ ਦੋ ਤਿੰਨ ਮੰਥ ਲਈ ਕਹਿੰਦਾ ਗਾ, ਦੋ ਤਿੰਨ ਸਾਲ ਮੰਥ ਲਈ ਤਾਂ ਕੀ ਉਹ ਹੈਗੀ, ਮੈਂ ਤਾਂ ਸਾਰੀ ਉਮਰ ਰੱਖਣ ਨੂੰ ਤਿਆਰ ਆ। ਕੇਰਾਂ ਆਵੇ ਤਾਂ ਸਹੀ।
ਇਹਦਾ ਕਿਰਾਏ ਵਾਲੀ ਸੋਹਣੀ ਆ, ਇਹਨੂੰ ਪਿਆਰ ਦੀਆਂ ਚਾਰ ਗੱਲਾਂ 'ਚ ਫਸਾ ਕੇ ਤਾਂ ਕੀ ਪਤਾ ਕਿਰਾਇਆ ਕਰੂ ਇਹ ਘੱਟ ਹੋ ਜੇ। ਹੈ ਵੀ ਪੂਰੀ ਸੋਹਣੀ ਆ। ਦੇਖਦੇ ਆ, ਚੱਲ ਆਪਾਂ ਤਾਂ ਆਪਦਾ ਡੰਗੀ ਸਾਰਨਾ ਗਾ। ਇਹੋ ਜਿਹੇ ਕੰਮ 'ਚ ਤਾਂ ਨਾਲੇ ਪਹਿਲੇ ਦਿਨ ਹੀ ਐਕਸਪਰਟ ਆਪਾਂ। ਦੇ ਕੇ ਦੋ ਮਿੱਠੀਆਂ ਗੋਲੀਆਂ ਤਾਂ ਐ ਨਹੀਂ ਪਤਾ ਫ੍ਰੀ 'ਚ ਹੀ ਰਹਿਣ ਲੱਗ ਜੀਏ। ਆਪਾਂ ਤਾਂ ਆਪਦਾ ਖਰਚਾ ਹੀ ਬਚਾਉਣਾ ਗਾ।
ਸ਼ਾਮ ਹੋ ਗਈ ਤੇ ਆਇਆ ਨਹੀਂ ਹੈਗਾ ਮੁੰਡਾ, ਕਹਿੰਦਾ ਸੀ ਆਉਂਗਾ।
ਸਤਿ ਸ੍ਰੀ ਅਕਾਲ ਜੀ।
ਆ ਗਿਆ, ਸਤਿ ਸ਼੍ਰੀ ਅਕਾਲ। ਆ ਗਿਆ?
ਹਾਂਜੀ,
ਅੱਛਾ ਆਇਆ, ਤੈਨੂੰ ਰੂਮ ਦਿਖਾ ਦਾਂ ਅੰਦਰ।
ਦਿਖਾ ਦਿਓ ਜੀ।
ਆ ਜਾ।
ਵਧੀਆ ਤਾਂ ਹੈਗੇ ਜੀ।
ਹਾਂ ਹਾਂ, ਤੇਰੇ ਮਨਪਸੰਦ ਦਾ। ਆ ਜਾ, ਆ ਜਾ, ਇੱਧਰ ਆ ਜਾਓ। ਇੱਕ ਤਾਂ ਆਹ ਕਮਰਾ ਆ ਤਾਂ ਬਿਨਾਂ ਏਸੀ ਵਾਲਾ ਗਾ, ਤੇ ਇੱਕ ਵਾਰੀ ਚੈੱਕ ਕਰ ਲਾ ਦੂਜੇ ਵੀ।
ਠੀਕ ਹੈ ਜੀ। ਬਸ ਉਹਦੀ ਤਾਂ ਜਾਣ ਦੀ ਇੱਧਰ ਤਾਂ ਲੋੜ ਹੀ ਨਹੀਂ।
ਨਹੀਂ, ਆ ਵੀ ਦੂਸਰੇ ਹੀ ਕਮਰਾ, ਇੱਕ ਏਸੀ ਇੱਕ ਰੂਮ 'ਚ ਹੀ ਹੈਗਾ ਆ, ਇਹਦਾ ਏਸੀ ਵਾਲਾ ਗਾ, ਆਹ ਦੇਖ ਲਓ ਸਾਰਾ।
ਇਹ ਤਾਂ ਭੇਜ ਹੀ ਦਿਓ ਜੀ।
ਕਿਉਂ?
ਇਹਦਾ ਤਾਂ ਕਿਰਾਇਆ ਵਾਲਾ ਹੋਊਗਾ, ਇੰਨੀ ਵਾਲਾ ਤਾਂ ਹੈ ਨਹੀਂ ਹੈ ਜੀ। ਮੈਂ ਤਾਂ ਬਿਨਾਂ ਏਸੀ ਤੋਂ ਠੀਕ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਿਰਾਏ ਦਾ ਤਾਂ ਕੋਈ ਚੱਕਰ ਨਹੀਂ, ਆਪਾਂ ਕਿਰਾਏ ਦਾ ਤਾਂ ਕਰ ਲਾਂਗੇ। ਤੁਸੀਂ ਐਂ ਦੱਸੋ ਵੀ ਕਿਹੜੇ ਰੂਮ 'ਚ ਤੁਸੀਂ ਆਪਦਾ।
ਆਹੀ ਠੀਕ ਹੈ ਜੀ ਮੇਰੇ ਲਈ ਤਾਂ ਬਸ।
ਅੱਛਾ, ਆਹੀ ਸਹੀ ਹੈ, ਚਲੋ ਕੋਈ ਗੱਲ ਨਹੀਂ, ਚੱਲ ਪੱਖਾ ਛੱਡ ਦਿੰਦੀ ਹਾਂ।
ਹਾਂਜੀ, ਆਹੀ ਠੀਕ ਆ।
ਬਾਕੀ ਕੂਲਰ ਹੈਗਾ ਗਾ ਆਪਣਾ ਇੱਥੇ ਰੂਮ 'ਚ, ਕੂਲਰ ਲਾ ਲਿਆ ਕਰੋ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ।
ਤੇ ਚਾਹ ਪਾਣੀ ਦਾ ਕੋਈ ਰੋਟੀ ਟੁੱਕ ਦਾ ਕੋਈ ਦਿੱਕਤ ਨਾ ਮੰਨਿਓ, ਉਹ ਤੁਸੀਂ ਮੈਨੂੰ ਦੱਸ ਸਕਦੇ ਹੋ, ਬਾਹਰੋਂ ਨਾ ਮੰਗਵਾਇਓ, ਠੀਕ ਹੈ?
ਠੀਕ ਹੈ। ਤੇ ਤੁਸੀਂ ਫਿਰ ਉਹ ਚਾਹ ਪਾਣੀ ਦਾ ਲਓਗੇ ਫਿਰ?
ਕਿਉਂ ਟੈਨਸ਼ਨ ਲੈਤੀ ਹੈਗੀ? ਕੋਈ ਗੱਲ ਨਹੀਂ,
ਨਹੀਂ, ਫਿਰ ਉਹ ਪਹਿਲਾਂ ਗੱਲ ਖੋਲੀ ਵਧੀਆ ਰਹਿੰਦੀ ਆ ਤਾਂ।
ਕੁਛ ਨਹੀਂ ਲੈਂਦੀ ਮੈਂ ਤੇਰੇ ਤੋਂ, ਠੀਕ ਹੈ?
ਅੱਛਾ ਜੀ।
ਹਾਂ, ਮੈਂ ਦੇਖ ਲਿਆ ਤੇਰਾ ਚਿਹਰਾ ਹੀ ਪੜ੍ਹ ਲਿਆ।
ਚਲ ਕੋਈ ਗੱਲ ਨਹੀਂ, ਰੋਟੀ ਤੂੰ ਟੈਨਸ਼ਨ ਨਾ ਲਈ, ਜਿੱਥੇ ਮੈਂ ਆਪਦੀਆਂ ਰੋਟੀਆਂ ਬਣਾਉਂਗੀ ਉੱਥੇ ਤੇਰੀਆਂ ਚਾਰ ਰੋਟੀਆਂ ਬਣਾ ਦਿਆ ਕਰੂੰ। ਚਾਰ ਪੰਜ ਹੀ ਖਾਏਂਗਾ ਕਿ ਜ਼ਿਆਦੇ ਖਾਣਾ?
ਨਾ, ਮੈਂ ਤਾਂ ਤੰਨੀ ਖਾਨਾ ਜੀ।
ਤਿੰਨ ਹੀ ਖਾਣਾ, ਕੋਈ ਚੱਕਰ ਨਹੀਂ, ਫਿਰ ਬਣਾ ਦਿਆ ਕਰੂੰਗੀ। ਰੋਟੀ ਦੀ ਟੈਨਸ਼ਨ ਨਾ ਲਈ, ਠੀਕ ਹੈ?
ਠੀਕ ਹੈ ਜੀ।
ਪੈਸਿਆਂ ਦੀ ਟੈਨਸ਼ਨ ਨਾ ਲੈ, ਰੋਟੀ ਦੇ ਮੈਂ ਪੈਸੇ ਨਹੀਂ ਮੰਗਦੀ ਤੇਰੇ ਤੋਂ ਵੀ ਮੈਂ ਪਕਾ ਕੇ ਦਊਂਗੀ ਤੈਨੂੰ ਰੋਟੀਆਂ, ਠੀਕ ਹੈ?
ਠੀਕ ਹੈ ਜੀ, ਫਿਰ ਤਾਂ ਬਹੁਤ ਵਧੀਆ ਤੁਸੀਂ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਰਿਸ਼ਤੇਦਾਰ ਆ ਜਾਊਗਾ, ਉਹ ਕੋਈ ਉਹੀ ਇੱਥੇ ਇੱਕ ਮਹੀਨਾ ਦੋ ਮਹੀਨੇ ਰਹੂਗਾ, ਉਹਦੇ ਲਈ ਕਿਹੜਾ ਆਪਾਂ ਖਾਣਾ ਨਹੀਂ ਬਣਾਉਂਦੇ ਹੈਗੇ, ਫਿਰ ਕੀ ਹੋ ਗਿਆ ਗਾ?
ਨਹੀਂ, ਤੁਸੀਂ ਉਹ ਹੋਰਾਂ ਕਿਰਾਇਆਂ ਨਾਲੋਂ ਅਲੱਗ ਹੋ। ਸੋਹਣੇ ਤਾਂ ਚੱਲ ਤੁਹਾਡੀ ਤਾਰੀਫ ਕਰ ਦਿੰਦੇ ਆ, ਸੋਹਣੇ ਵੀ ਹੈਗੇ ਹੋ ਤੁਸੀਂ।
Thank you.
ਹਾਂ, ਨਹੀਂ ਆ ਬਾਕੀ ਇੰਨਾ ਅੱਜ ਕੱਲ੍ਹ ਕੌਣ ਕਰਦਾ ਗਾ, ਰੂਡ ਬਿਹੇਵ ਕਰਦਾ, ਤੁਹਾਨੂੰ ਪਤਾ ਹੀ ਆ ਕਿਰਾਇਆਂ ਦਾ।
ਹਾਂ, ਇਹ ਤਾਂ ਗੱਲ ਹੈਗੀ ਹੈਗੀ, ਅੱਜ ਕੱਲ ਕੋਈ ਨਹੀਂ ਕਿਸੇ ਦਾ ਸਕਾ ਤਾਂ ਬਣਦਾ ਹੀ ਨਹੀਂ ਹੈਗਾ।
ਹੂੰ, ਤੁਸੀਂ ਇੰਨਾ ਮਿੱਠਾ ਬੋਲਦੇ ਹੋ, ਪਿਆਰ ਨਾਲ ਬੋਲਦੇ ਹੋ।
ਨਹੀਂ, ਆਪਾਂ ਨੇ ਤਾਂ ਫਿਰ ਆਪਦਾ ਕੰਮ ਵੀ ਚਲਾਉਣਾ ਗਾ, ਬਾਕੀ ਦੁਨੀਆਦਾਰੀ ਹੈਗੀ ਆ।
ਹੂੰ।
ਅੱਜ ਕੱਲ ਜੇ ਆਪਾਂ ਕਿਸੇ ਨੂੰ ਮੂਹਰੋਂ ਜੀ ਕਹਾਂਗੇ ਤੇ ਜੀ ਕਹਾਵਾਂਗੇ, ਜੇ ਮੂਹਰੋਂ ਆਪਾਂ ਰੁੱਖਾਪਨ ਦਿਖਾਵਾਂਗੇ ਕੌਣ ਕਿਸੇ ਨਾਲ? ਅੱਜ ਕੱਲ ਤੁਹਾਨੂੰ ਵੀ ਪਤਾ ਹੀ ਹੈਗਾ ਕਿੱਦਾਂ ਦੀ ਦੁਨੀਆ ਹੈਗੀ।
ਹੂੰ।
ਬਾਕੀ ਉਹ ਪਹਿਲਾਂ ਵੀ ਰਹਿ ਕੇ ਗਏ ਹੈਗੇ ਕਿਰਾਏ ਤੇ ਪਹਿਲਾਂ।
ਤੇ ਹੁਣ ਕੋਈ ਰਹਿੰਦਾ ਇਸ ਟਾਈਮ ਤਾਂ ਨਹੀਂ ਰਹਿੰਦਾ ਕੋਈ?
ਨਹੀਂ ਨਹੀਂ, ਉਹ ਗੁੜੀਆ ਰਹਿੰਦੀ ਸੀਗੀ, ਉਹ ਕੱਲ ਹੀ ਚਲੇ ਗਏ।
ਹੁਣ ਤਾਂ ਫਿਰ ਆਪਾਂ ਦੋਨੇ ਹੀ ਆ।
ਹੂੰ, ਵੈਸੇ ਦੋਨੇ ਹੀ ਆ।
ਠੀਕ ਹੈ ਜੀ।
ਕੋਈ ਟੈਨਸ਼ਨ ਤਾਂ ਨਹੀਂ ਤੈਨੂੰ?
ਨਾ ਨਾ, ਮੈਨੂੰ ਤਾਂ ਕੀ ਟੈਨਸ਼ਨ ਹੋਣੀ ਹੈ ਜੀ।
ਹਾਂ, ਕਿਉਂਕਿ ਜ਼ਿਆਦਾਤਰ ਤਾਂ ਇੰਨੇ ਫਿਰ ਮੇਰੇ ਕੋਲ ਰੂਮ ਵੀ ਨਹੀਂ ਹੈਗਾ, ਇੱਕ ਤਾਂ ਹੁਣ ਦੋ ਰੂਮ ਤਾਂ ਵੈਸੇ ਹੀ ਮੈਂ ਵਰਤਦੀ ਹੈਗੀ, ਦੋ ਰੂਮ ਫ੍ਰੀ ਹੈਗੇ, ਬਸ ਇੱਕ ਆਹ ਦੇ ਤਾਂ ਤੁਹਾਨੂੰ, ਇੱਕ ਇੱਧਰ ਸਾਈਡ ਤੇ ਰਹਿ ਗਿਆ, ਬਾਕੀ ਉੱਧਰਲੇ ਤਾਂ ਕਿਰਾਏ ਵਾਲੇ ਰੂਮ ਹੈ ਹੀ ਨਹੀਂ ਗੇ ਹਜੇ।
ਹੂੰ। ਬਸ ਹੁਣ ਜੇ ਕੋਈ ਹੋਰ ਆਇਆ ਜਵਾਬ ਹੀ ਦੇ ਦਿਓ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਤੂੰ ਹੈਗਾ ਗਾ, ਇਸੇ ਨਾਲ ਹੀ ਆਪਣਾ ਗੁਜ਼ਾਰਾ ਹੋ ਜਾਣਾ।
ਹਾਂ, ਕਿਉਂ ਐਵੇਂ ਫਿਰ ਮਾਹੌਲ ਜਿਹਾ ਖਰਾਬ ਹੋਣ ਲੱਗ ਜਾਂਦਾ ਜੀ ਬਾਹਲੇ ਜਾਣਿਆਂ 'ਚ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ, ਕੋਈ ਚੱਕਰ ਨਹੀਂ, ਆਪਾਂ ਹੋਰ ਕਿਸੇ ਨੂੰ ਬਸ ਕਹਿੰਦੇ ਨਹੀਂ ਹੈਗੇ।
ਤੇ ਹੁਣ ਫਿਰ ਤੁਸੀਂ ਇਕੱਲੇ ਹੀ ਰਹਿੰਦੇ ਹੋ, ਮਤਲਬ ਤੁਹਾਡੇ ਕੋਈ ਬੀਬੀ ਹਸਬੈਂਡ ਜਾਂ ਵਿਆਹ ਤੁਸੀਂ?
ਨਹੀਂ, ਹੈਗੀ ਤਾਂ ਮੈਂ ਵਿਆਹੀ ਹੋਈ ਸੀ, ਪਰ ਹਸਬੈਂਡ ਹੈ ਨਹੀਂ ਗੇ ਮੇਰੇ ਨਾਲ ਇਸ ਟਾਈਮ।
ਅੱਛਾ,
ਪਰ ਮੇਰੀ ਤਾਂ ਨਾ ਜ਼ਿੰਦਗੀ ਦੀ ਕਹਾਣੀ ਥੋੜੀ ਜਿਹੀ ਲੰਮੀ ਹੈ, ਉਹ ਆਪਾਂ ਫੇਰ ਕਿਸੇ ਟਾਈਮ ਖੁੱਲੇ ਟਾਈਮ ਗੱਲ ਕਰਾਂਗੇ, ਫੇਰ ਦੱਸੂਗੀ ਤੁਹਾਨੂੰ। ਠੀਕ ਹੈ, ਇਸ ਟਾਈਮ ਤਾਂ ਐ ਸਮਝ ਲਓ ਵੀ ਨਾ ਮੈਂ ਵਿਆਹਿਆ ਚ ਨਾ ਮੈਂ ਕੁਮਾਰਿਆਂ ਚ।
ਠੀਕ ਹੈ ਜੀ। ਫਿਰ ਤਾਂ ਕਿੰਨੇ ਚਿਰ ਚੋਂ ਤੁਸੀਂ ਮਤਲਬ ਫਿਰ ਮਤਲਬ ਇਕੱਲੇ ਹੀ ਰਹਿ ਰਹੇ ਹੋ?
ਹਾਂ, ਇੱਥੇ ਤਾਂ ਮੈਂ ਚਾਰ ਪੰਜ ਸਾਲਾਂ ਤੋਂ ਇਕੱਲੀ ਰਹਿ ਰਹੀ ਹਾਂ।
ਚਾਰ ਪੰਜ ਸਾਲਾਂ ਤੋਂ ਇਕੱਲੇ ਜਮਾਂ ਬਿਲਕੁਲ?
ਜਮਾਂ ਇਕੱਲੇ ਰਹਿ ਰਹੇ ਹਾਂ, ਬਸ ਕੋਈ ਨਾ ਕੋਈ ਕਿਰਾਏ ਤੇ ਰੂਮ ਦੇ ਦਿੰਦੀ ਆ, ਆ ਜਾਂਦਾ, ਬਸ ਏਦਾਂ ਹੀ ਦਿਨ ਰਾਤ ਨਿਕਲ ਜਾਂਦੇ ਮੇਰੇ।
ਯਾਰ ਤੁਹਾਡਾ ਇਕੱਲਾ ਪਣ ਨਹੀਂ ਲੱਗਦਾ ਯਾਰ ਤੁਹਾਨੂੰ? ਘਰ ਵੱਡ ਵੱਡ ਖਾਂਦਾ ਉਹ, ਇੰਨੇ ਕਮਰੇ ਆ।
ਖਾਂਦਾ ਕੱਲਾਪਨ ਤਾਂ ਬਹੁਤ ਖਾਂਦਾ, ਫਿਰ ਹੁਣ ਜ਼ਿੰਦਗੀ ਤਾਂ ਜਿਉਣੀ ਆ। ਕੱਲਾਪਨ ਜਿਹੜਾ ਹੁਣ ਉਹਦੇ ਖਾਤਰ ਮਰਿਆ ਤਾਂ ਜਾਂਦਾ ਨਹੀਂ ਹੈਗਾ, ਜਿਉਣੀ ਤਾਂ ਹੈਗੀ ਆ ਜ਼ਿੰਦਗੀ। ਬਸ ਏਦਾਂ ਹੀ ਜੀ ਲੱਗ ਜਾਂਦਾ ਗਾ ਮਾੜਾ ਮੋਟਾ।
ਚਲ ਕੋਈ ਨਾ, ਹੁਣ ਮੈਂ ਆ ਗਿਆ, ਤੁਹਾਡਾ ਜੀ ਲਵਾ ਕੇ ਹੀ ਰੱਖੂੰ ਸਮਾਰ ਕੇ।
ਠੀਕ ਹੈ, ਵਧੀਆ ਸੰਗਾ। ਮੈਂ ਤਾਂ ਆਪ ਕਹਿੰਦੀ ਆ ਕਿ ਵਧੀਆ ਮਹਾ ਮੁੰਡਾ ਨਰਮ ਹੈਗਾ, ਹੱਸਮੁਖ ਜਾਗਾ। ਤਾਂ ਤਾਂ ਮੈਂ ਦੇਖਣ ਸਾਰੀ ਹਾਂ ਕਰਤੀ ਸੀਗੀ ਤੈਨੂੰ।
ਹਾਂ, ਨਰਮ ਆ ਮੈਂ ਤਾਂ ਬਾਹਲਾ।
ਹਾਂ ਆ ਜੀ, ਕੋਈ ਗੱਲ ਨਹੀਂ, ਚਾਰੇ ਦਰਵਾਜ਼ੇ ਖੁੱਲੇ ਹੈਗੇ।
ਹੂੰ।
ਚੱਲ ਮੈਂ ਹੁਣ ਥੋੜੀ ਚਾਹ ਬਣਾ ਲਿਆ, ਮੈਂ ਕਿਹਾ ਆਪਾਂ ਦੋਨੇ ਬਹਿ ਕੇ ਪੀ ਲਾਂਗੇ ਫਿਰ।
ਹਾਂ, ਚਾਹ ਬਣਾ ਲਿਓ।
ਹਾਂ ਹਾਂ, ਚਾਹ ਲਿਆਉਣੀ ਆ ਬਣਾ ਕੇ ਮੈਂ।
ਬਸ ਕੱਲ੍ਹ ਤੋਂ ਮੈਂ ਵੀ ਬਸ ਹੁਣ ਇੱਥੇ ਕੰਮ ਮਿਲ ਗਿਆ ਮੈਨੂੰ, ਕੱਲ੍ਹ ਤੋਂ ਸਟਾਰਟ ਨੌ ਤੋਂ ਪੰਜ ਤੱਕ ਕੰਮ 'ਤੇ ਜਾਇਆ ਕਰੂੰਗਾ। ਬਸ ਇਹੀ ਡਿਊਟੀ ਆ।
ਚਲੋ ਸ਼ਾਮ ਨੂੰ ਤਾਂ ਫਿਰ ਇੱਥੇ ਹੀ ਹੋਇਆ ਕਰੋਗੇ ਰੂਮ 'ਚ ਹੀ।
ਹੂੰ, ਇੱਥੇ ਹੀ ਹੋਇਆ ਕਰਾਂਗਾ ਸ਼ਾਮ ਨੂੰ ਤਾਂ।
ਚਲ ਠੀਕ ਆ, ਮੈਂ ਚਾਹ ਬਣਾ ਕੇ ਲਿਆਉਣੀ, ਠੀਕ ਹੈ। ਮੈਨੂੰ ਵੀ ਪਾਰਟੀ ਮਿਲ ਜੂਗੀ ਚਾਹ ਦੀ।
ਹਾਂ, ਨਾਲੇ ਤੁਹਾਨੂੰ ਚਾਹ ਵੀ ਸਵਾਦ ਲੱਗੂ ਅੱਜ, ਇੰਨੇ ਸੋਹਣੇ ਮੁੰਡੇ ਨਾਲ ਬਹਿ ਕੇ ਪੀਉਂਗੇ।
ਹੋਰ
ਲੱਗਦੀ ਤਾਂ ਨਰਮ ਜਿਹੀ ਆ, ਆ ਜੂਗੀ ਹਿਸਾਬ 'ਚ। ਚੱਲ ਆਪਾਂ ਤਾਂ ਆਪਦਾ ਕਿਰਾਇਆ ਹੀ ਘੱਟ ਕਰਨਾ, ਜੇ ਦੋ ਮਿੱਠੀਆਂ ਗੱਲਾਂ ਮਾਰ ਲਾਂਗੇ ਆਪਣਾ ਕਿਰਾਇਆ ਘੱਟ ਹੁੰਦਾ ਗਾ, ਫੇਰ ਕੀ ਹੁੰਦਾ, ਨਾਲੇ ਆਪ ਨਜ਼ਾਰੇ ਲੈ ਲਾਂਗੇ।
ਚੱਲ ਚਾਹ ਦੀ ਘੁੱਟ ਬਣਾ ਕੇ ਪਿਆਵਾਂ, ਮਿੱਠਾ ਤੇਜ਼, ਪੱਤੀ ਵੀ ਕੜਕ ਜੀ ਪਾ ਕੇ। ਪਹਿਲੇ ਦਿਨ ਹੀ ਖੁੱਲ ਗਿਆ ਮੁੰਡਾ, ਲੱਗਦਾ ਹੱਥ 'ਚ ਆਊਗਾ, ਮੁਰਗਾ ਤਾਂ ਫਸ ਗਿਆ। ਚੱਲ ਸ਼ੁਕਰ ਆ ਮਾਲਕ ਨੇ ਕੋਈ ਤਾਂ ਮੇਰੀ ਜ਼ਿੰਦਗੀ 'ਚ ਭੇਜਿਆ। ਬਥੇਰਾ ਤੜਫ ਲਈ, ਤਿੰਨ ਚਾਰ ਸਾਲ ਹੋ ਗਏ ਤੜਫੀ ਜਾਂਦੇ ਨੂੰ, ਕੱਲਾਪਨ ਮੇਰਾ ਦੂਰ ਹੋ ਜਾਊਗਾ। ਸਿੱਟਦੀਆਂ ਆਪਦੀਆਂ ਜ਼ੁਲਫਾਂ ਦਾ ਜਾਲ, ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਦੋ ਤਿੰਨ ਮੰਥ ਲਈ ਤਾਂ ਕੀ, ਸਾਰੀ ਉਮਰ ਲਈ ਆਪਦਾ ਬਣਾ ਕੇ ਰੱਖ ਲੂੰਗੀ ਇੱਥੇ ਹੀ। ਮੈਂ ਤਾਂ ਜਾਣ ਕੇ ਦਿੰਨੀ ਆ। ਰੋਟੀ ਦਾ ਮੇਰੇ ਤੋਂ ਕਹਿੰਦਾ ਕਿਰਾਇਆ ਤਾਂ ਨਹੀਂ ਮੰਗਦੀ, ਖਰਚਾ ਤਾਂ ਨਹੀਂ ਮੰਗਦੀ ਰੋਟੀ ਦਾ। ਕਮਲਿਆ, ਤੇਰੇ ਤੋਂ ਰੋਟੀ ਦਾ ਖਰਚਾ ਮੈਂ ਮੰਗੂੰਗੀ? ਤੈਨੂੰ ਤਾਂ ਆਪਦੀ ਜ਼ਿੰਦਗੀ ਬਣਾਉਂਗੀ ਮੈਂ, ਸਾਰਾ ਕੁਛ ਹੀ ਤੇਰਾ ਆਪਦਾ ਬਣਾਉਂਗੀ ਮੈਂ। ਤੇਰੀ ਰੋਟੀ ਦਾ ਖਰਚਾ ਤਾਂ ਕੀ, ਸਾਰੀ ਜ਼ਿੰਦਗੀ ਦਾ ਖਰਚਾ ਮੈਂ ਆਪ ਚੱਕ ਲੂੰ, ਪਰ ਤੈਨੂੰ ਆਪਦਾ ਬਣਾ ਲੂੰ। ਬਣ ਤਾਂ ਜਾਣਾ ਹੀ ਹੈ, ਕਿਉਂਕਿ ਪਹਿਲੇ ਦਿਨ 'ਚ ਹੀ ਇੰਨਾ ਖੁੱਲ੍ਹ ਗਿਆ, ਇੰਨਾ ਕੁਛ ਮੇਰੇ ਬਾਰੇ ਪੁੱਛਿਆ, ਇੰਨੀਆਂ ਵਧੀਆ ਵਧੀਆ ਗੱਲਾਂ ਕਰੀਆਂ। ਲਿਜਾਵਾਂ ਚਾਹ ਬਣਾ ਕੇ, ਮਿੱਠਾ ਮੁੱਠਾ ਤੇਜ਼ ਪਾ ਕੇ, ਕੜਕ ਜਿਹੀ ਚਾਹ ਬਣਾ ਕੇ, ਫਿਰ ਕਰਦੀਆਂ ਮਿੱਠੀਆਂ ਮਿੱਠੀਆਂ ਦਾ ਨਾ ਗੱਲਾਂ, ਫਿਰ ਆਊਗਾ ਕਾਬੂ 'ਚ ਮੇਰੇ ਇਹ। ਚੱਲ ਰੋਟੀ ਤਾਂ ਫੇਰ ਹੀ ਬਣਾਉਂਗੀ।
ਆਹ ਖੜੇ ਨੇ, ਚੱਲ ਇਹਨਾਂ ਨੂੰ ਦੱਸ ਹੀ ਜਾਵਾਂ। ਠੀਕ ਹੈ ਜੀ, ਮੈਂ ਤਾਂ ਹਾਂ ਮੈਂ ਕੰਮ ਤੇ ਚੱਲਿਆ ਜੀ,
ਤੁਸੀਂ ਚੱਲੇ? ਅੱਛਾ, ਡਿਊਟੀ ਜਾ ਰਹੇ ਹੋਗੇ, ਹੁਣ ਸ਼ਾਮ ਨੂੰ ਆਉਂਗੇ ਫਿਰ?
ਹੁਣ ਤਾਂ ਸ਼ਾਮ ਨੂੰ ਟਾਈਮ ਲੱਗੂਗਾ।
ਤੇ ਛੁੱਟੀ ਨਹੀਂ ਹੈਗੀ? ਕਿਹੜੇ ਦਿਨ ਦੀ ਛੁੱਟੀ ਆਊਗੀ ਤੈਨੂੰ?
ਛੁੱਟੀ ਤਾਂ ਸੰਡੇ ਦੀ ਹੁੰਦੀ ਹੈ ਜੀ।
ਉਦੋਂ ਪਹਿਲਾਂ ਨਹੀਂ ਹੈਗੀ ਛੁੱਟੀ?
ਨਾ, ਤੁਸੀਂ ਕਿਉਂ ਪੁੱਛ ਰਹੇ ਹੋ?
ਮੈਂ ਤਾਂ ਵੈਸੇ ਹੀ ਪੁੱਛ ਰਹੀ ਸੀਗੀ, ਮੈਂ ਕਿਹਾ ਚੱਲ ਕਿਤੇ ਘੁੰਮ ਘੰਮ ਹੀ ਆਉਂਦੇ। ਊਂ ਤਾਂ ਮੈਂ ਕਦੇ ਦੇਖ ਇਕੱਲੀ ਗਈ ਨਹੀਂ ਹੈਗੀ। ਚੱਲ ਮੈਂ ਕਿਹਾ ਤੁਹਾਡੇ ਨਾਲ ਵਗ ਜਾਂਦੀ, ਕੋਈ ਫਿਲਮ ਫੁਲਮ ਹੀ ਦੇਖ ਆਉਂਦੀ, ਐਂ ਸੀਗਾ ਕੋਈ ਸ਼ਾਪਿੰਗ ਕਰ ਲਿਆਉਂਦੀ।
ਅੱਛਾ,
ਊਂ ਇਕੱਲੀ ਮੈਂ ਕਦੇ ਗਈ ਨਹੀਂ।
ਫਿਰ ਵਗ ਜਾਂਦੇ ਤੁਸੀਂ, ਇਕੱਲੇ ਹੀ ਵਗ ਜਾਂਦੇ।
ਇਕੱਲੀ ਤਾਂ ਮੈਂ ਜਾਂਦੀ ਨਹੀਂ, ਇਕੱਲੀ ਕਿੱਥੋਂ ਗਈ ਹੈਗੀ। ਹੁਣ ਤੁਹਾਨੂੰ ਪਤਾ ਹੀ ਹੈਗਾ। ਬਾਕੀ ਬਾਕੀ ਤੇਰੇ ਆਏ ਤੇ ਥੋੜੀ ਜਿਹੀ ਮੈਨੂੰ ਖੁਸ਼ੀ ਮਿਲ ਗਈ, ਉੱਤੇ ਥੋੜਾ ਜਿਹਾ ਮੈਂ ਹੱਸਣ ਜੇ ਲੱਗੀ ਆ, ਕੁਛ ਐਂ ਸੋਚਣ ਲੱਗੀ ਆ ਵੀ ਬਾਹਰ ਜਾਵਾਂ, ਘੁੰਮਾਂ ਫਿਰਾਂ, ਜਾਂ ਕੁਛ ਬਾਹਰੋਂ ਖਰੀਦ ਕੇ ਲਿਆਵਾਂ, ਜਾਂ ਵੀ ਫਿਲਮ ਵਗੈਰਾ ਦੇਖ ਕੇ ਆਵਾਂ। ਇਕੱਲੀ ਨੂੰ ਤਾਂ ਪਹਿਲਾਂ ਕੁਛ ਔੜਦਾ ਹੀ ਨਹੀਂ ਸੀ।
ਫਰਕ ਪੈ ਜਾਂਦਾ ਜਦੋਂ ਮਾੜਾ ਜਿਹਾ ਹਾਣ ਦਾ ਮਿਲ ਜੇ ਤਾਂ।
ਹੂੰ ਫਰਕ ਥੋੜਾ ਕੀ, ਮੇਰਾ ਤਾਂ ਬਹੁਤ ਫਰਕ ਪੈ ਗਿਆ ਜਿੱਦਾਂ ਤੂੰ ਆਇਆ।
ਹੂੰ, ਬਈ ਕੱਲ੍ਹ ਹੀ ਆਇਆ, ਇੱਕ ਦਿਨ ਚ ਇੰਨਾ ਕਿੰਨਾ ਕੁ ਫਰਕ ਪੈ ਗਿਆ।
ਹੋਰ ਇੱਕ ਦਿਨ ਚ ਅਠਾਰਾਂ ਘੰਟੇ ਨਿਕਲ ਚੁੱਕਿਆ, ਕੱਲ ਸ਼ਾਮ ਨੂੰ ਹੀ ਆ ਗਿਆ ਸੀ ਤੂੰ, ਐ ਤਾਂ ਪਤਾ ਹੀ ਹੈ ਤੈਨੂੰ।
ਅੱਛਾ,
ਅਠਾਰਾਂ ਘੰਟਿਆਂ 'ਚ ਬਹੁਤ ਕੁਝ ਬਦਲ ਗਿਆ।
ਕੋਈ ਨਾ ਜੀ, ਕੱਢ ਲਊ ਟਾਈਮ, ਤੁਹਾਡੇ ਲਈ ਤਾਂ ਕੱਢਣਾ ਹੀ ਪਊ ਫਿਰ ਹੁਣ।
ਚੱਲ ਅੱਜ ਤਾਂ ਚਲੇ ਜਾਓ ਤੇ ਫਿਰ ਕੱਲ ਨੂੰ ਛੁੱਟੀ ਲੈ ਲਿਓ।
ਜਿਵੇਂ ਤੁਸੀਂ ਕਹੋ।
ਬਾਕੀ ਬਹਿ ਕੇ ਬਹੁਤ ਸਾਰੀਆਂ ਗੱਲਾਂ ਵੀ ਕਰਨੀਆਂ ਤੁਹਾਡੇ ਨਾਲ ਸ਼ੇਅਰ ਮੈਂ।
ਹਾਂ, ਤੁਸੀਂ ਆਪਦੀ ਸਟੋਰੀ ਵੀ ਨਹੀਂ ਦੱਸੀ ਮੈਨੂੰ।
ਹਾਂ, ਉਹ ਵੀ ਜ਼ਰੂਰੀ ਹੈਗੀ।
ਅੱਜ ਆਏ ਤੋਂ ਪੱਕਾ ਦੱਸੋਗੇ?
ਸ਼ਾਮ ਨੂੰ, ਹਾਂ ਸ਼ਾਮ ਨੂੰ ਫ੍ਰੀ ਹੋਊਂਗੀ ਮੈਂ।
ਹਾਂ। ਹੂੰ,
ਉਦੋਂ ਬਾਅਦ ਚਾਹੇ ਦੋ ਘੰਟੇ ਬਹਿ ਕੇ ਸਟੋਰੀ ਸੁਣ ਲਈ, ਮੇਰੀ ਸਟੋਰੀ ਸੁਣਨ ਲਾਇਕ ਹੈਗੀ।
ਠੀਕ ਹੈ ਜੀ।
ਚੱਲ ਤੂੰ ਹੁਣ ਫਿਰ ਬਾਕੀ।
ਫਰੋਲ ਲਿਓ ਕੋਈ ਨਾ ਦਰਦ, ਮੈਂ ਵੀ ਤੁਹਾਡਾ ਆਪਣੀ ਆ।
ਹਾਂ, ਤੇ ਨਾਸ਼ਤਾ ਕਰਿਆ ਹੀ ਨਹੀਂ ਹੈਗਾ ਤੂੰ।
ਬਸ ਹੁਣ ਮੈਂ ਉੱਥੇ ਹੀ ਕਰ ਲੂੰਗਾ ਬਾਹਰੋਂ।
ਬਾਹਰੋਂ ਕਿਉਂ? ਤੈਨੂੰ ਮੈਂ ਕਿਹਾ ਸੀਗਾ ਵੀ ਘਰੋਂ ਖਾ ਕੇ ਜਾਇਆ ਕਰ।
ਕੋਈ ਨਾ, ਕੱਲ੍ਹ ਤੋਂ ਖਾ ਜਾਇਆ ਕਰੂੰ, ਕਿਉਂ ਨਾਰਾਜ਼ ਹੁੰਨੇ ਹੋ?
ਚੱਲ ਠੀਕ ਹੈ, ਫਿਰ ਕੱਲ ਤੋਂ ਮੈਂ ਬਣਾ ਕੇ ਰੱਖੂੰ ਪੱਕਾ, ਬਾਹਰ ਨਾਸ਼ਤਾ ਨਹੀਂ ਕਰਨਾ ਹੈਗਾ, ਘਰੇ ਹੀ ਕਰਕੇ ਜਾਣਾ ਨਾਸ਼ਤਾ, ਠੀਕ ਹੈ?
ਠੀਕ ਹੈ ਜੀ।
ਚਲ ਹੁਣ ਜਾਓ ਫਿਰ ਕੱਲ ਦੀ।
ਖਿਆਲ ਰੱਖਿਓ ਤੁਸੀਂ ਵੀ ਆਪਦਾ।
ਕੋਈ ਗੱਲ ਨਹੀਂ।
ਹਾਂ, ਠੀਕ ਹੈ ਜੀ।
ਠੀਕ ਹੈ। ਊਂ ਤਾਂ ਚੰਗਾ ਗਾ ਮੁੰਡਾ, ਨਰਮ ਹੈਗਾ, ਕਹਿਣਾ ਮੰਨ ਵੀ ਲਿਆ। ਕਹਿੰਦਾ ਸ਼ਾਮ ਨੂੰ ਬਹਿ ਕੇ ਸੁਣੂੰਗਾ ਸਟੋਰੀ, ਖਿਆਲ ਰੱਖਿਓ ਆਪਦਾ। ਚਲ ਲੱਗਦਾ ਹੈ, ਮਨ ਦੀ ਇੱਛਾ ਪੂਰੀ ਹੋ ਜੂਗੀ।